ਕਿਹਾ ਜਾਂਦਾ ਹੈ ਨਾ ਕਿ ਕਿਸੇ ਨੂੰ ਮਾਰਨ ਵਾਲੇ ਨੂੰ ਪਰਮਾਤਮਾ ਮਾਰਦਾ ਹੈ। ਸੋ ਇਸ ਤਰ੍ਹਾਂ ਹੀ chandarhans ਦੀ ਕਥਾ ਵਿੱਚ ਨੇਕੀ ਤੇ ਬਦੀ ਦਾ ਘੋਲ ਹੈ। ਸਤਿਗੁਰੂ ਜੀ ਦਾ ਬਚਨ ਹੈ, ਸਭ ਹੈ ਬ੍ਰਹਮ, ਬ੍ਰਹਮ ਹੈ ਪਸਰਿਆ, ਮਨ ਬੀਜਿਆ ਖਵਾਰੇ, ਜਿਉ ਜਨ chandarhans ਦੁਖੀਆ, ਧ੍ਰਿਸ਼ਟ ਬੁੱਧੀ ਆਪਣਾ ਕਰ ਲੂਕੀ ਜਾਰੇ। ਕਹਿੰਦੇ ਹਨ chandarhans ਦੱਖਣ ਦੇਸ਼ ਸਾਗਰ ਦੇ ਕਿਨਾਰੇ ਵਸਣ ਵਾਲੀ ਧਰਤੀ ਦੇ ਰਾਜੇ ਮੇਧਵੀ ਦਾ ਇਕਲੌਤਾ ਪੁੱਤਰ ਸੀ। ਤੇ ਇਹ ਵੀ ਕਿਹਾ ਜਾਂਦਾ ਹੈ ਕਿ ਉਸ ਵੇਲੇ ਦੁਆਪਰ ਯੁੱਗ ਸੀ ਤੇ ਉਸ ਸਮੇਂ ਵੀ ਕਈ ਰਾਜੇ ਆਪਸ ਵਿੱਚ ਲੜਦੇ ਰਹਿੰਦੇ ਸਨ। ਰਾਜੇ ਮੇਧਵੀ ਦੇ ਰਾਜ ਉੱਤੇ ਦੂਸਰੇ ਰਾਜੇ ਨੇ ਹਮਲਾ ਕਰ ਦਿੱਤਾ। ਬਹੁਤ ਹੀ ਘੋਰ ਯੁੱਧ ਹੋਇਆ। ਉਸ ਯੁੱਧ ਵਿੱਚ ਮੇਧਵੀ ਮਾਰਿਆ ਗਿਆ। chandarhans ਦੀ ਮਾਤਾ ਆਪਣੇ ਪਤੀ ਦੇ ਨਾਲ ਹੀ ਸਤੀ ਹੋ ਗਈ। ਉਹ ਇੱਕ ਨੇਕ ਪਤੀਬ੍ਰਤਾ ਇਸਤਰੀ ਸੀ, ਲੋਕੀ ਉਸਦਾ ਜਸ ਕਰਦੇ ਸਨ, ਪਰ chandarhans ਵਿਚਾਰਾ ਯਤੀਮ ਹੀ ਰਹਿ ਗਿਆ। ਮੇਧਵੀ ਰਾਜੇ ਦਾ ਵਜ਼ੀਰ ਦੁਸ਼ਮਣ ਨਾਲ ਮਿਲ ਗਿਆ। ਉਸਨੇ ਮੇਧਵੀ ਰਾਜੇ ਦੇ ਪੁੱਤਰ chandarhans ਨੂੰ ਮਰਵਾਉਣ ਦੀ ਸਲਾਹ ਕੀਤੀ, ਪਰ ਉਸ ਨੂੰ ਪਾਲਣ ਵਾਲੀ ਦਾਈ ਬੜੀ ਨੇਕ ਤੇ ਵਫਾਦਾਰ ਸੀ। ਉਸ ਨੂੰ ਪਤਾ ਲੱਗ ਗਿਆ। ਉਹ chandarhans ਨੂੰ ਚੁੱਕ ਕੇ ਕੁੰਤਲਪੁਰ ਰਾਜ ਵਿੱਚ ਚਲੀ ਗਈ। ਉਸਨੇ ਰਾਜਕੁਮਾਰ ਦੀ ਜਾਨ ਬਚਾ ਲਈ, ਪਰ ਉਸ ਵਿਚਾਰੀ ਕੋਲ ਖਾਣ ਨੂੰ ਕੁਝ ਨਹੀਂ ਸੀ। ਮਿਹਨਤ ਮਜ਼ਦੂਰੀ ਕਰਕੇ ਦਿਨ ਕੱਟਦੇ ਸਨ। chandarhans ਇੱਕ ਯਤੀਮ ਤੇ ਨਿਥਾਵਾਂ ਬੱਚਾ ਬਣ ਗਿਆ। chandarhans ਆਪਣੀ ਸੇਵਕਾਂ ਨਾਲ ਇੱਕ ਠਾਕੁਰ ਦੁਆਰੇ ਵਿੱਚ ਰਹਿਣ ਲੱਗੇ। ਹੌਲੀ ਹੌਲੀ ਉਹ ਪਲਦਾ ਤੇ ਤਗੜਾ ਹੁੰਦਾ ਗਿਆ, ਇੱਥੋਂ ਤੱਕ ਕਿ ਤੁਰਨ ਫਿਰਨ ਲੱਗਾ ਤੇ ਗੱਲਾਂ ਕਰਦਾ, ਆਏ ਗਏ ਨਾਲ ਖੇਡ ਛੱਡਦਾ। ਦਾਈ ਠਾਕੁਰ ਦੁਆਰੇ ਵਿੱਚ ਸੇਵਾ ਕਰਦੀ ਤੇ ਉਹਨਾਂ ਨੂੰ ਖਾਣ ਵਾਸਤੇ ਅੰਨ ਤੇ ਕੱਪੜਾ ਮਿਲ ਜਾਂਦਾ। ਇਸ ਤਰ੍ਹਾਂ ਕੁਝ ਸਾਲ ਬੀਤ ਗਏ। chandarhans ਕੁਝ ਸਿਆਣਾ ਬਾਲਕ ਬਣਿਆ। ਪੰਜ ਛੇ ਸਾਲ ਦਾ ਹੋਇਆ ਤਾਂ ਉਹ ਠਾਕੁਰ ਪੂਜਾ ਕਰਨ ਲੱਗ ਪਿਆ। ਦਾਈ ਮਾਂ ਦੇ ਨਾਲ ਮੰਦਰ ਵਿੱਚ ਪੂਜਾ ਕਰਦਾ ਤੇ ਹਰੇ ਕ੍ਰਿਸ਼ਨ ਰਾਧੇ ਸ਼ਾਮ ਦਾ ਜਾਪ ਕਰਦਾ। ਇੱਕ ਦਿਨ ਮੰਦਰ ਵਿੱਚ ਬਹੁਤ ਸਾਰੇ ਸਾਧੂ ਆਏ। ਉਹ ਕੁਝ ਦਿਨ ਰਹੇ ਤੇ ਉਹਨਾਂ ਨੇ ਦੇਖਿਆ chandarhans ਬੜਾ ਲਗਨ ਵਾਲਾ ਸੀ। ਉਹਨਾਂ ਨੇ chandarhans ਨੂੰ ਇੱਕ ਮੂਰਤੀ ਦਿੱਤੀ ਤੇ ਝੋਲੇ ਵਿੱਚ ਪਾ ਕੇ ਉਸ ਦੇ ਨਾਲ ਲਟਕਾ ਦਿੱਤੀ। ਉਹ ਦਿਨ ਵਿੱਚ ਕਈ ਵਾਰ ਪੂਜਾ ਕਰਦਾ ਰਹਿੰਦਾ, ਸ਼ੁੱਧ ਆਤਮਾ ਨਾਲ ਉਸ ਦੀ ਪੂਜਾ ਕਰਦਾ। ਐਸਾ ਕਰਦਿਆਂ ਉਸ ਤੇ ਭਗਵਾਨ ਜੀ ਐਸੇ ਖੁਸ਼ ਹੋਏ ਕਿ ਉਸ ਨੂੰ ਦਰਸ਼ਨ ਦੇਣ ਲੱਗੇ। ਉਸ ਜਿੱਡਾ ਰੂਪ ਧਾਰਨ ਕਰਕੇ ਹਰ ਰੋਜ਼ ਉਸ ਨਾਲ ਖੇਡਦੇ ਤੇ ਗੱਲਾਂ ਕਰਦੇ। ਭਗਵਾਨ ਦੇ ਪ੍ਰਤੱਖ ਦਰਸ਼ਨ ਕਰਕੇ ਖੁਸ਼ ਹੋ ਜਾਂਦਾ। ਉਹ ਹੋਰ ਵੀ ਜ਼ਿਆਦਾ ਹਰੀ ਦਾ ਜਸ ਕਰਦਾ। ਕੁੰਤਲਪੁਰ ਰਾਜ ਭਾਵੇਂ ਛੋਟਾ ਜਿਹਾ ਰਾਜ ਸੀ, ਪਰ ਉਸ ਦਾ ਰਾਜਾ ਬੜਾ ਨੇਕ ਤੇ ਧਰਮਾਤਮਾ ਸੀ। ਉਸ ਦੀ ਇੱਕੋ ਇੱਕ ਕੰਨਿਆ ਸੀ ਜੋ ਅਜੇ ਵਿਆਹੀ ਨਹੀਂ ਸੀ। ਉਸ ਦਾ ਇੱਕ ਗੁਰੂ ਸੀ, ਰਿਖੀ ਗਾਲਵ। ਉਹ ਆਪਣੇ ਗੁਰੂ ਰਿਖੀ ਗਾਲਵ ਕੋਲ ਬੈਠਾ ਰਹਿੰਦਾ, ਭੋਜਨ ਕਰਦਾ ਤੇ ਨੀਤੀ ਦੇ ਬਚਨ ਸੁਣਦਾ ਹੋਇਆ ਦਿਨ ਬਿਤਾਉਂਦਾ ਸੀ। ਰਾਜ ਕਾਜ ਘੱਟ ਕਰਦਾ ਸੀ। ਉਸ ਨੇ ਰਾਜ ਪ੍ਰਬੰਧ ਆਪਣੇ ਵਜ਼ੀਰ ਧ੍ਰਿਸ਼ਟ ਬੁੱਧੀ ਦੇ ਹਵਾਲੇ ਕੀਤਾ ਹੋਇਆ ਸੀ। ਅਮਲੀ ਤੌਰ ਤੇ ਧ੍ਰਿਸ਼ਟ ਬੁੱਧੀ ਹੀ ਰਾਜਾ ਸੀ। ਧ੍ਰਿਸ਼ਟ ਬੁੱਧੀ ਦੇ ਪੁੱਤਰ ਸਨ ਮਦਨ ਤੇ ਅਮਲ, ਤੇ ਇੱਕ ਕੰਨਿਆ ਵਿਖਿਆ ਸੀ। ਮਦਨ ਤੇ ਅਮਲ ਜਵਾਨ ਹੋ ਚੁੱਕੇ ਸਨ। ਰਾਜ ਪ੍ਰਬੰਧ ਵਿੱਚ ਬਾਪ ਨਾਲ ਹੱਥ ਵਟਾਉਂਦੇ। ਅਮਲ ਖਾਣ ਪੀਣ ਵਾਲਾ ਤੇ ਇਸਤਰੀ ਪ੍ਰੇਮੀ ਸੀ।
ਉਹ ਤਾਂ ਰਾਗ ਰੰਗ ਤੇ ਨਾਚ ਵਿੱਚ ਮਸਤ ਰਹਿੰਦਾ, ਪਰ ਮਦਨ ਭਗਤੀ ਵਾਲਾ ਸੀ। ਜਿੱਥੇ ਰਾਜ ਮਹਲਾਂ ਵਿੱਚ ਬੁਰਿਆਈ ਦਾ ਪ੍ਰਵਾਹ ਚੱਲਦਾ ਸੀ, ਉੱਥੇ ਕਦੇ ਕਦਾਈ ਸੰਤ ਸਮਾਗਮ ਵੀ ਹੋਇਆ ਕਰਦੇ ਸਨ। ਪਰ ਧ੍ਰਿਸ਼ਟ ਬੁੱਧੀ ਦਾ ਵੱਖਰਾ ਸੁਭਾਅ ਸੀ। ਇਹ ਧਨ ਇਕੱਠਾ ਕਰਨ ਵਿੱਚ ਰੁੱਝਾ ਰਹਿੰਦਾ। ਉਸ ਦੀ ਇੱਕੋ ਇੱਕ ਇੱਛਾ ਸੀ, ਤਾਜ ਦੇ ਮਾਲਕ ਬਣਨ ਦੀ। ਭਾਵੇਂ ਉਸ ਕੋਲ ਬਹੁਤ ਦੌਲਤ ਤੇ ਜਗੀਰ ਸੀ, ਫਿਰ ਵੀ ਉਹਦੀ ਭੁੱਖ ਨਹੀਂ ਸੀ ਮਿਟਦੀ। ਉਹ ਰਾਜ ਕਰਨ ਦੇ ਸੁਪਨੇ ਲੈਂਦਾ ਸੀ। ਮਦਨ ਦੇ ਯਤਨ ਨਾਲ ਵਜ਼ੀਰ ਦੇ ਘਰ ਇੱਕ ਦਿਨ ਬ੍ਰਹਮ ਭੋਜ ਦਾ ਪ੍ਰਬੰਧ ਕੀਤਾ ਗਿਆ। ਬ੍ਰਹਮ ਤੇ ਹੋਰ ਸੰਤਾਂ ਦੇ ਨਾਲ ਉਹ ਸੰਤ ਮੰਡਲੀ ਵੀ ਭੋਜਨ ਛਕਣ ਵਾਸਤੇ ਆਈ, ਜਿਸ ਵਿੱਚ chandarhans ਸੀ। ਸੰਤ ਮੰਡਲੀ ਦੇ ਮੁਖੀ ਸੰਤ ਕੋਲ chandarhans ਬੈਠਾ ਭੋਜਨ ਛਕ ਰਿਹਾ ਸੀ। ਸਬੱਬ ਨਾਲ ਧ੍ਰਿਸ਼ਟ ਬੁੱਧੀ ਉਧਰ ਆ ਗਿਆ। ਉਸ ਨੇ ਸੰਤਾਂ ਨੂੰ ਪੁੱਛਿਆ, ਹੋਰ ਕੋਈ ਸੇਵਾ ਕੁ ਜਾਵੇ ਮੁਨੀ ਜੀ? ਅੱਗੋਂ ਸੰਤਾਂ ਨੇ ਉਸ ਨੂੰ ਉੱਤਰ ਤਾਂ ਕੋਈ ਨਾ ਦਿੱਤਾ, ਪਰ ਹੱਸ ਪਏ। ਹੱਸਦੇ ਦੇਖ ਕੇ ਧ੍ਰਿਸ਼ਟ ਬੁੱਧੀ ਨੇ ਹੱਸਣ ਦਾ ਕਾਰਨ ਪੁੱਛਿਆ, ਹੇ ਮੁਨੀ ਜੀ, ਆਪ ਹੱਸੇ ਕਿਉਂ ਹੋ? ਸੰਤ ਜੀ ਨੇ ਆਖਿਆ, ਮੈਂ ਇਸ ਕਰਕੇ ਹੱਸਿਆ ਹਾਂ ਕਿ ਮੇਰੇ ਲਾਗੇ ਯਤੀਮ ਲੜਕਾ chandarhans ਬੈਠਾ। ਕੁਦਰਤ ਦੇ ਰੰਗ ਦੇਖੋ ਕਿ ਯਤੀਮ ਬੱਚੇ ਨੇ ਇਸ ਰਾਜ ਦਾ ਮਾਲਕ ਤੇ ਇਸ ਰਾਜੇ ਦਾ ਜਵਾਈ ਬਣਨਾ ਹੈ। ਪਰਮਾਤਮਾ ਦੀ ਬੇਅੰਤ ਲੀਲਾ ਉੱਤੇ ਮੈਨੂੰ ਹਾਸਾ ਆਇਆ ਕਿ ਜਿਸ ਨੇ ਰਾਜਾ ਬਣਨਾ ਭਗਵਾਨ ਦਾ ਭਗਤ ਹੈ। ਸੰਤਾਂ ਦਾ ਇਹ ਬਚਨ ਸੁਣ ਕੇ ਧ੍ਰਿਸ਼ਟ ਬੁੱਧੀ ਉੱਥੋਂ ਖਿਸਕ ਗਿਆ, ਪਰ ਇਹ ਗੱਲ ਉਸ ਦੇ ਦਿਲ ਨੂੰ ਖਾ ਗਈ, ਕਿਉਂਕਿ ਉਹ ਤਾਂ ਕੁੰਤਲਪੁਰ ਤੇ ਉਸ ਦੇ ਅਧੀਨ ਰਾਜਾ ਨੂੰ ਆਪਣੇ ਕਬਜ਼ੇ ਵਿੱਚ ਕਰਨਾ ਚਾਹੁੰਦਾ ਸੀ। ਉਹ ਆਸ ਰੱਖੀ ਬੈਠਾ ਸੀ ਕਿ ਰਾਜੇ ਦਾ ਪੁੱਤਰ ਕੋਈ ਨਹੀਂ, ਲੜਕੀ ਨੂੰ ਕਿਸੇ ਤਰ੍ਹਾਂ ਮਾਰ ਦੇਵੇਗਾ ਤੇ ਰਾਜਾ ਰਾਣੀ ਵੈਸੇ ਹੀ ਮਰਨ ਕਿਨਾਰੇ ਹਨ, ਤਾਂ ਆਪਣੇ ਪੁੱਤਰਾਂ ਨੂੰ ਰਾਜ ਤਖਤ ਉੱਤੇ ਬੈਠਾ ਦੇਵੇਗਾ। ਸੰਤਾਂ ਦੇ ਇਹਨਾਂ ਬਚਨਾਂ ਨੇ ਉਹਦੇ ਮਨ ਨੂੰ ਧੁਕ ਧੁਕੀ ਲਾ ਦਿੱਤੀ। ਉਹ ਸੋਚਣ ਲੱਗਾ, ਸੰਤਾਂ ਦਾ ਆਖਿਆ ਵੀ ਬਿਰਥਾ ਨਹੀਂ ਜਾਂਦਾ, ਸ਼ਾਇਦ ਇਹ ਬਚਨ ਸੱਚੇ ਹੀ ਹੋ ਜਾਣ। ਇਸ ਲੜਕੇ ਨੂੰ ਹੁਣੇ ਹੀ ਖਤਮ ਕਰ ਦੇਣਾ ਚਾਹੀਦਾ ਹੈ। ਇਉਂ ਮਨ ਨਾਲ ਫੈਸਲਾ ਕਰਕੇ ਧ੍ਰਿਸ਼ਟ ਬੁੱਧੀ ਸੰਤ ਮੰਡਲੀ ਵਿੱਚੋਂ ਖਿਸਕ ਗਿਆ। ਉਸਨੇ ਜਾ ਕੇ ਰਾਜਦੂਤਾਂ ਵਿੱਚੋਂ ਜਲਾਦਾਂ ਨੂੰ ਸੱਦ ਕੇ ਸਾਰੀ ਗੱਲ ਸਮਝਾਈ ਤੇ ਲਾਲਚ ਦੇਣਾ ਪ੍ਰਵਾਨ ਕੀਤਾ। ਜਲਾਦਾਂ ਨੂੰ ਸੰਤ ਮੰਡਲੀ ਦੇ ਨੇੜੇ ਲਿਆ ਕੇ chandarhans ਨੂੰ ਦਿਖਾਲ ਦਿੱਤਾ। ਇਹ ਸਾਰੀ ਕਾਰਵਾਈ ਗੁਪਤ ਰੂਪ ਵਿੱਚ ਹੋਵੇ, ਤੁਸੀਂ ਉਸ ਦਾ ਕੋਈ ਵੀ ਅੰਗ ਵੱਢ ਕੇ ਲਿਆ ਕੇ ਮੈਨੂੰ ਦਿਖਾ ਦੇਵੋਗੇ ਤੇ ਮੈਂ ਮੂੰਹੋਂ ਮੰਗਿਆ ਇਨਾਮ ਦੇਵਾਂਗਾ, ਪਰ ਜਾਨੋਂ ਜ਼ਰੂਰ ਮਾਰਨਾ ਹੈ। ਜਲਾਦ ਮੰਨ ਗਏ। chandarhans ਨੂੰ ਦੇਖ ਲਿਆ। ਇਹ ਧ੍ਰਿਸ਼ਟ ਬੁੱਧੀ ਦਾ ਪਾਪ ਕਰਮ ਸੀ। ਅਸਲ ਵਿੱਚ ਮਾਇਆ ਧਾਰੀ ਅੰਨ੍ਹਾ ਬੋਲਾ ਹੁੰਦਾ ਹੈ। ਉਹ ਦੌਲਤ ਤੇ ਰਾਜ ਨੂੰ ਲੈਣ ਵਾਸਤੇ ਜੀਵ ਹੱਤਿਆ ਕਰਨ ਤੋਂ ਪਰਹੇਜ਼ ਨਹੀਂ ਕਰਦਾ, ਭਾਵੇਂ ਉਸ ਦੀ ਜਾਨ ਚਲੀ ਜਾਵੇ। ਇਸੇ ਵਾਸਤੇ ਜਗਤ ਵਿੱਚ ਸੰਤ ਲੋਕ ਮਾਇਆ ਨੂੰ ਪਾਪਾਂ ਦਾ ਮੂਲ ਆਖਦੇ ਹਨ। ਹੁਣ ਗੱਲ ਕਰਦੇ ਹਾਂ ਜਲਾਦਾਂ ਨੇ chandarhans ਨੂੰ ਜੰਗਲ ਵਿੱਚ ਲੈ ਜਾਣਾ। ਕਹਿੰਦੇ ਹਨ ਕਿ ਚਾਰ ਚੁਫੇਰੇ ਛਾਂ ਛਾਂ ਕਰਦਾ ਜੰਗਲ ਸੀ। ਉਸ ਜੰਗਲ ਵਿੱਚ ਹੋਰ ਬ੍ਰਿਛਾਂ ਤੋਂ ਬਿਨਾਂ ਚੰਦਨ ਦੇ ਰੁੱਖ ਵੀ ਸਨ। ਸੁਗੰਧੀ ਦੀਆਂ ਲਪਟਾਂ ਆ ਰਹੀਆਂ ਸਨ। ਮਨੁੱਖ ਮਾਰੂ ਤੇ ਮਨੁੱਖ ਪਿਆਰੂ ਜਾਨਵਰਾਂ ਦਾ ਘਾਟਾ ਨਹੀਂ ਸੀ। ਪੰਛੀ ਭਾਂਤ ਭਾਂਤ ਦੀਆਂ ਬੋਲੀਆਂ ਬੋਲ ਰਹੇ ਸਨ। ਇੱਕ ਛੋਟੀ ਜਿਹੀ ਨਦੀ ਵਗਦੀ ਸੀ, ਜਿਸ ਦਾ ਨਿਰਮਲ ਨੀਰ ਪੰਛੀਆਂ ਤੇ ਜਾਨਵਰਾਂ ਵਾਸਤੇ ਮਿੱਠੇ ਦੁੱਧ ਦੀ ਤਰ੍ਹਾਂ ਸੀ। ਉਸ ਜੰਗਲ ਉੱਤੇ ਕੁਦਰਤ ਬੜੀ ਖੁਸ਼ ਸੀ, ਬਰਕਤਾਂ ਹੀ ਬਰਕਤਾਂ ਵਸਦੀਆਂ ਸਨ। ਉਸ ਰੱਬ ਦੇ ਘਰੋਂ ਜਲਾਦ chandarhans ਨੂੰ ਚੁੱਕ ਕੇ ਲੈ ਗਏ। ਚੁੱਕਿਆ ਉਹਨਾਂ ਨੇ ਸੰਤਾਂ ਦੇ ਡੇਰਿਓਂ ਰਾਤ ਨੂੰ ਸੀ। ਪਾਪੀਆਂ ਨੇ ਉਸ ਦਾ ਮੂੰਹ ਘੁੱਟ ਲਿਆ, ਆਵਾਜ਼ ਨਾ ਨਿਕਲਣ ਦਿੱਤੀ। ਚੁੱਕ ਕੇ ਜੰਗਲ ਵਿੱਚ ਲੈ ਆਏ, ਨਦੀ ਕਿਨਾਰੇ ਲਿਆ ਖੜਾ ਕੀਤਾ। ਉਹਨਾਂ ਦਾ ਸ਼ਾਇਦ ਵਿਚਾਰ ਸੀ ਕਿ ਮਾਰ ਕੇ ਨਦੀ ਵਿੱਚ ਰੋੜ ਦਿਆਂਗੇ।
ਤੇ ਨਦੀ ਤੇ ਹੀ ਲਹੂ ਵਾਲੇ ਹੱਥ ਵੀ ਧੋ ਲਵਾਂਗੇ। ਪਾਪੀ ਤੇ ਲਾਲਚੀ ਪਾਪ ਕਰਨੋਂ ਨਹੀਂ ਝਿਜਕਦੇ। ਉਹਨਾਂ ਨੂੰ ਮਾਸੂਮ ਬਾਲਕ ਉਤੇ ਤਰਸ ਨਹੀਂ ਆਇਆ, ਨਿਰਦੋਸ਼ੇ ਨੂੰ ਮਾਰਨ ਲੱਗੇ। ਨਿਰਦੋਸ਼ੇ ਨੂੰ ਜੋ ਮਰਵਾ ਰਿਹਾ ਸੀ ਧ੍ਰਿਸ਼ਟ ਬੁੱਧੀ, ਉਹ ਕਿਹੜਾ ਸੁੱਖ ਪਾਵੇਗਾ? chandarhans ਨੂੰ ਪਤਾ ਲੱਗ ਗਿਆ ਕਿ ਜਲਾਦ ਉਸ ਨੂੰ ਮਾਰ ਰਹੇ ਨੇ। ਉਸ ਮਾਸੂਮ ਬਾਲਕ ਨੇ ਪੁੱਛਿਆ, ਇਹ ਤਾਂ ਦੱਸੋ ਕਿ ਮੈਨੂੰ ਮਾਰ ਕਿਉਂ ਰਹੇ ਜੇ? ਮੈਂ ਭਲਾ ਬੁਰਾ ਕੀ ਕੀਤਾ ਹੈ? ਜਾਨੋਂ ਤਾਂ ਉਸ ਨੂੰ ਮਾਰਿਆ ਜਾਂਦਾ ਹੈ ਜਿਸ ਨੇ ਕੋਈ ਚੋਰੀ ਕੀਤੀ ਹੋਵੇ ਜਾਂ ਖੂਨ ਕੀਤਾ ਹੋਵੇ। ਜਲਾਦ ਬੋਲੇ, ਕਾਕਾ, ਤੇਰੀ ਸਾਡੇ ਨਾਲ ਕੋਈ ਦੁਸ਼ਮਣੀ ਨਹੀਂ, ਤੈਨੂੰ ਤਾਂ ਧ੍ਰਿਸ਼ਟ ਬੁੱਧੀ ਵਜ਼ੀਰ ਮਰਵਾ ਰਿਹਾ ਹੈ। ਉਸ ਦੇ ਭੇਜੇ ਹੋਏ ਅਸੀਂ ਆਏ ਹਾਂ। ਮਾਲਕ ਦਾ ਨਮਕ ਖਾਂਦਿਆਂ ਉਸ ਨੂੰ ਹਲਾਲ ਕਰਨਾ ਹੈ। ਅਸੀਂ ਤਾਂ ਆਗਿਆ ਦਾ ਪਾਲਨ ਕਰ ਰਹੇ ਹਾਂ। ਮੈਨੂੰ ਕਿਉਂ ਮਰਵਾ ਰਿਹਾ ਹੈ? ਮੈਂ ਉਸ ਦਾ ਕੀ ਵਿਗਾੜਿਆ ਹੈ? ਉਸ ਨੂੰ ਕਿਸੇ ਨੇ ਇਹ ਸ਼ੱਕ ਪਾਇਆ ਹੈ ਕਿ ਤੂੰ ਕੁੰਤਲਪੁਰ ਰਾਜੇ ਦਾ ਜਵਾਈ ਤੇ ਰਾਜਾ ਬਣੇਗਾ, ਇਸ ਵਾਸਤੇ ਉਹ ਮਰਵਾ ਰਿਹਾ ਹੈ, ਕਿਉਂਕਿ ਉਹ ਕੁੰਤਲਪੁਰ ਦੇ ਰਾਜ ਨੂੰ ਆਪ ਸਾਂਭਣਾ ਚਾਹੁੰਦਾ ਹੈ। ਹੁਣ ਅਸਾਂ ਤੈਨੂੰ ਮਾਰ ਦੇਣਾ ਹੈ, ਗੱਲ ਕਰਨ ਦਾ ਸਮਾਂ ਨਹੀਂ ਹੈ। chandarhans ਨਿਮਰਤਾ ਨਾਲ, ਮੈਨੂੰ ਮਾਰ ਦਿਓ, ਮੈਂ ਤੁਹਾਡੇ ਹੱਥ ਨਹੀਂ ਫੜ ਸਕਦਾ, ਪਰ ਇੱਕ ਬੇਨਤੀ ਕਰਦਾ ਹਾਂ ਕਿ ਮਰਨ ਤੋਂ ਪਹਿਲਾਂ ਮੈਨੂੰ ਠਾਕੁਰ ਜੀ ਦੀ ਪੂਜਾ ਕਰ ਲੈਣ ਦਿਓ। ਇਸ ਨਾਲ ਤੁਸਾਂ ਦਾ ਕੋਈ ਹਰਜ ਨਹੀਂ, ਮੇਰਾ ਸ਼ਾਇਦ ਭਲਾ ਹੋ ਜਾਵੇਗਾ, ਭਗਵਾਨ ਮੇਰੀ ਕਲਿਆਣ ਕਰੇਗਾ। chandarhans ਦੀ ਇਹ ਗੱਲ ਜਲਾਦਾਂ ਨੇ ਮੰਨ ਲਈ। chandarhans ਨੇ ਗਲ ਵਾਲੇ ਝੋਲੇ ਵਿੱਚੋਂ ਮੂਰਤੀ ਨੂੰ ਕੱਢਿਆ ਤੇ ਜੰਗਲ ਦੇ ਫੁੱਲ ਪੱਤੇ ਤੋੜ ਕੇ ਪੂਜਾ ਕਰਨ ਲੱਗਾ। ਪੂਜਾ ਕਰਦਾ ਕਰਦਾ ਵਿਰਾਗ ਵਿੱਚ ਆ ਗਿਆ। ਉਸ ਦੀ ਮਾਸੂਮ ਆਤਮਾ ਇਸ ਤਰ੍ਹਾਂ ਪ੍ਰਭੂ ਅੱਗੇ ਬੇਨਤੀ ਕਰ ਰਹੀ ਸੀ। ਸ਼ਾਇਦ ਉਸ ਦੇ ਮਨੋਂ ਭਾਵਾਂ ਦਾ ਵਿਚਾਰ ਇਹ ਸੀ, ਹੇ ਪ੍ਰਭੂ ਭਗਵਾਨ, ਦਇਆ ਕਰਕੇ ਮੈਨੂੰ ਬਚਾ ਲੈ। ਜਿਵੇਂ ਦਰੋਪਦੀ ਨੂੰ ਪਾਪੀਆਂ ਨੇ ਫੜ ਕੇ ਦੁਸ਼ਟ ਦੁਰਯੋਧਨ ਦੀ ਸਭਾ ਵਿੱਚ ਲਿਆਂਦਾ ਸੀ, ਤਿਵੇਂ ਮੈਨੂੰ ਜੰਗਲ ਵਿੱਚ ਲੈ ਆਏ। ਜਿਸ ਤਰ੍ਹਾਂ ਦਰੋਪਦੀ ਦੀ ਇੱਜ਼ਤ ਰੱਖੀ ਸੀ, ਇਸੇ ਤਰ੍ਹਾਂ ਮੇਰੇ ਤੇ ਵੀ ਕਿਰਪਾ ਕਰੋ। ਹੇ ਪਿਆਰੇ ਭਗਵਾਨ, ਮੈਂ ਤੇਥੋਂ ਦਾਨ ਮੰਗਦਾ ਹਾਂ, ਮੇਰੇ ਤੇ ਦਇਆ ਕਰੋ। ਮਨ ਤਨ ਤੇਰੇ ਚਰਨਾਂ ਵਿੱਚ ਲੱਗਾ ਰਹੇ, ਤੂੰ ਹੀ ਮੇਰਾ ਮਾਲਕ ਹੈ। ਹੇ ਪ੍ਰਭੂ, ਦਇਆ ਕਰ। chandarhans ਨੇ ਇਹ ਭਗਵਾਨ ਅੱਗੇ ਪ੍ਰਾਰਥਨਾ ਕੀਤੀ। ਉਸ ਦੀ ਪ੍ਰਾਰਥਨਾ ਦਰਗਾਹੇ ਪ੍ਰਵਾਨ ਹੋ ਗਈ। ਪ੍ਰਭੂ ਨੇ ਜ਼ਾਲਮਾਂ ਦੇ ਹਿਰਦੇ ਨੂੰ ਨੱਪਿਆ, ਉਹਨਾਂ ਅੰਦਰ ਦਇਆ ਦਾ ਪ੍ਰਵੇਸ਼ ਕਰਾਇਆ। ਉਹਨਾਂ ਨੇ ਆਪੋ ਵਿੱਚ ਹੀ ਫੈਸਲਾ ਕੀਤਾ ਕਿ ਇਸ ਬਾਲਕ ਨੂੰ ਮਾਰਨਾ ਨਹੀਂ ਚਾਹੀਦਾ, ਛੱਡ ਚੱਲੀਏ। ਮਾਸੂਮ ਤੇ ਨਿਰਦੋਸ਼ੀ ਬਾਲਕ ਨੂੰ ਮਾਰਨ ਦਾ ਪਾਪ ਬਹੁਤ ਲੱਗੇਗਾ, ਅਸੀਂ ਪਾਪ ਦੇ ਭਾਗੀ ਕਿਉਂ ਬਣੀਏ? ਉਹਨਾਂ ਨੇ chandarhans ਦੇ ਪੈਰਾਂ ਵੱਲ ਦੇਖਿਆ, ਇੱਕ ਪੈਰ ਦੀਆਂ ਛੇ ਉਂਗਲੀਆਂ ਸਨ। ਛੇ ਉਂਗਲਾਂ ਭੈੜੀਆਂ ਹੁੰਦੀਆਂ ਨੇ। ਉਹਨਾਂ ਨੇ ਇੱਕ ਵਾਧੂ ਉਂਗਲੀ ਕੱਟ ਲਈ ਤੇ ਤੁਰਦੇ ਹੋਏ ਉਹ ਉਂਗਲੀ ਧ੍ਰਿਸ਼ਟ ਬੁੱਧੀ ਨੂੰ ਦਿਖਾਉਣ ਦੀ ਵਿਉਂਤ ਸੋਚੀ। ਜੱਲਾਦ ਚਲੇ ਗਏ। ਉਸ ਵਿਸ਼ਾਲ ਜੰਗਲ ਵਿੱਚ chandarhans ਇਕੱਲਾ ਬੈਠਾ ਰਿਹਾ। ਉਂਗਲੀ ਕੱਟਣ ਕਾਰਨ ਲਹੂ ਚੱਲਦਾ ਤੇ ਦਰਦ ਹੁੰਦਾ ਸੀ। ਫਿਰ ਵੀ ਉਸਨੇ ਪ੍ਰਭੂ ਦੀ ਆਰਾਧਨਾ ਨਾ ਛੱਡੀ। ਅਚਾਨਕ ਹੀ ਪੀੜ ਹਟ ਗਈ ਤੇ ਲਹੂ ਸੁੱਕ ਗਿਆ। chandarhans ਬੈਠਾ ਪ੍ਰਭੂ ਦੇ ਗੁਣ ਗਾਉਂਦਾ ਰਿਹਾ। ਜੰਗਲ ਦੇ ਪੰਛੀ ਵੀ ਉਹਦੇ ਨਾਲ ਗਾਉਂਦੇ ਸਨ। ਹੁਣ ਆਪਾਂ ਗੱਲ ਕਰਦੇ ਹਾਂ ਰਾਜੇ ਕੁਲਿੰਦਰ ਨਾਲ chandarhans ਦੇ ਮੇਲ ਦੀ।
ਗੁਰਬਾਣੀ ਵਿੱਚ ਲਿਖਿਆ ਹੈ, ਸਾਧ ਪਠਾਏ ਆਪ ਪ੍ਰਭ ਹਮ ਤੁਮ ਤੇ ਨਾਹੀ ਦੂਰ, ਨਾਨਕ ਭਰਮ ਪਹਿ ਮਿਟ ਗਏ ਰਮਣ ਰਾਮ ਭਰਪੂਰ। ਧ੍ਰਿਸ਼ਟ ਬੁੱਧੀ ਨੇ ਹੰਕਾਰ, ਈਰਖਾ ਤੇ ਲਾਲਚ ਕੀਤਾ। ਇਹ ਤਿੰਨੇ ਰੋਗ ਭੈੜੇ ਹੁੰਦੇ ਹਨ। ਪ੍ਰਭੂ ਨੇ ਉਸ ਦੇ ਇਹਨਾਂ ਰੋਗਾਂ ਨੂੰ ਖੰਡਨ ਕਰਨਾ ਸੀ ਤੇ ਮਾਸੂਮ ਚੰਦਰਹਾਸ ਨੂੰ ਪ੍ਰਤਾਪੀ ਰਾਜਾ ਬਣਾਉਣਾ ਸੀ। ਪ੍ਰਭੂ ਨੇ ਦਇਆ ਕਰਕੇ ਰਾਜੇ ਕੁਲਿੰਦਰ ਨੂੰ ਉਧਰ ਲੈ ਆਂਦਾ। ਰਾਜਾ ਕੁਲਿੰਦਰ ਚੰਦਨਪੁਰ ਦਾ ਰਾਜਾ ਸੀ। ਇਹ ਬਹੁਤ ਨੇਕ ਤੇ ਨਿਆਂਕਾਰੀ ਸੀ। ਇਸ ਦੇ ਘਰ ਪੁੱਤਰ ਕੋਈ ਨਹੀਂ ਸੀ। ਇਹ ਰੋਜ਼ ਸ਼ਿਕਾਰ ਖੇਡਿਆ ਕਰਦਾ ਸੀ। ਸ਼ਿਕਾਰ ਖੇਡਦਾ ਖੇਡਦਾ ਜੰਗਲ ਦੇ ਉਸ ਹਿੱਸੇ ਵਿੱਚ ਪਹੁੰਚ ਗਿਆ ਜਿੱਥੇ ਚੰਦਰਹਾਸ ਪ੍ਰਭੂ ਦੇ ਗੁਣ ਗਾਈ ਜਾਂਦਾ ਸੀ। ਰਾਜਾ ਕੀਰਤਨ ਦੇ ਧੁਨ ਸੁਣ ਕੇ ਇਸ ਤਰ੍ਹਾਂ ਖਿੱਚਿਆ ਹੋਇਆ ਨੇੜੇ ਆਇਆ ਜਿਵੇਂ ਰਾਗ ਦੇ ਮਧੁਰ ਸੁਰ ਉੱਤੇ ਮਸਤ ਹੋ ਕੇ ਹਿਰਨ ਆਉਂਦਾ ਹੈ। ਘੋੜੇ ਤੋਂ ਉਤਰਿਆ, ਦੋਵੇਂ ਹੱਥ ਜੋੜੇ ਉਸ ਨੇ ਜਾਤਾ, ਸ਼ਾਇਦ ਪ੍ਰਤੱਖ ਭਗਵਾਨ ਹੀ ਮਨ ਦੀ ਮੌਜ ਨਾਲ ਬੈਠਾ ਹੈ। ਰਾਜੇ ਨੂੰ ਦੇਖ ਕੇ ਚੰਦਰਹਾਸ ਨੇ ਕੀਰਤਨ ਕਰਨਾ ਬੰਦ ਕਰ ਦਿੱਤਾ ਤੇ ਨੈਣ ਭਰ ਕੇ ਰਾਜੇ ਵੱਲ ਤੱਕਿਆ। ਉਹ ਤੱਕਣਾ ਕੀ ਸੀ, ਜਨਮਾਂ ਜਨਮਾਂਤਰਾਂ ਦੀ ਪ੍ਰੀਤ ਦਾ ਜਾਗਣਾ ਸੀ। ਰਾਜੇ ਘੁੱਟ ਕੇ ਜੱਫੀ ਪਾ ਲਈ। ਪੁੱਤਰ, ਤੂੰ ਇੱਥੇ ਕਿਉਂ ਬੈਠਾ ਹੈ? ਚੱਲ ਘਰ ਨੂੰ। ਸੁੱਤੇ ਸਿੱਧ ਹੀ ਰਾਜੇ ਦੀ ਜ਼ਬਾਨੋਂ ਨਿਕਲ ਗਿਆ। ਬਾਲਕ ਦੀ ਸੁੰਦਰ ਮੂਰਤੀ ਉਹਦੇ ਹਿਰਦੇ ਮੰਦਰ ਵਿੱਚ ਵਸ ਗਈ। ਰਾਜੇ ਨੇ ਉਸ ਨੂੰ ਨਾ ਪਤਾ ਤੇ ਮਾਂ-ਬਾਪ ਬਾਰੇ ਕੁਝ ਨਾ ਪੁੱਛਿਆ। ਘੋੜੇ ਤੇ ਬਿਠਾ ਕੇ ਘਰ ਲੈ ਗਿਆ। ਉਸ ਦੀ ਰਾਣੀ ਮਨਮੋਹਣਾ ਬਾਲਕ ਦੇਖ ਕੇ ਬਹੁਤ ਖੁਸ਼ ਹੋਈ। ਉਸ ਨੇ ਗੋਦ ਵਿੱਚ ਲੈ ਕੇ ਪੁੱਤਰ ਬਣਾ ਲਿਆ। ਅਗਲੇ ਦਿਨ ਸਾਰੇ ਸ਼ਹਿਰ ਵਿੱਚ ਢੰਡੋਰਾ ਫਿਰਾਇਆ ਗਿਆ ਕਿ ਰਾਜਾ ਕੁਲਿੰਦਰ ਨੇ ਇੱਕ ਲੜਕੇ ਨੂੰ ਪੁੱਤਰ ਬਣਾ ਲਿਆ ਹੈ। ਸ਼ਾਹੀ ਦਰਬਾਰ ਲਾ ਕੇ ਪੁੱਤਰ ਬਣਾਉਣ ਦੀ ਰਸਮ ਨੂੰ ਪੂਰਿਆਂ ਕੀਤਾ ਗਿਆ। ਸਾਰੇ ਸ਼ਹਿਰ ਵਿੱਚ ਦੀਪਮਾਲਾ ਹੋਈ, ਖੁਸ਼ੀਆਂ ਮਨਾਈਆਂ ਗਈਆਂ ਤੇ ਨੰਗਿਆਂ ਭੁੱਖਿਆਂ ਵਾਸਤੇ ਲੰਗਰ ਤੇ ਭੰਡਾਰੇ ਖੋਲ੍ਹੇ ਗਏ। ਨਿਆਸਰਾ, ਨਿਥਾਵਾਂ ਤੇ ਯਤੀਮ ਚੰਦਰਹਾਸ ਪ੍ਰਭੂ ਦੀ ਕਿਰਪਾ ਨਾਲ ਮੁੜ ਪ੍ਰਤਾਪੀ ਟਿੱਕਾ ਰਾਜਕੁਮਾਰ ਬਣ ਗਿਆ। ਰਾਜਾ ਕੁਲਿੰਦਰ ਨੇ ਚੰਦਰਹਾਸ ਨੂੰ ਪੜ੍ਹਾਉਣਾ ਸ਼ੁਰੂ ਕੀਤਾ। ਥੋੜ੍ਹੇ ਸਾਲਾਂ ਵਿੱਚ ਉਹ ਚੰਗਾ ਪੜ੍ਹ ਗਿਆ। ਨਾਲ ਹੀ ਚੰਗੀ ਖੁਰਾਕ ਤੇ ਬੇਫਿਕਰੀ ਦੇ ਕਾਰਨ ਤਕੜਾ ਸੁੰਦਰ ਜਵਾਨ ਹੋ ਗਿਆ। ਯੁਵਰਾਜ ਸੀ, ਪਹਿਲਾਂ ਵੀ ਰਾਜੇ ਦਾ ਪੁੱਤਰ ਸੀ, ਇਸ ਕਰਕੇ ਬਾਹੀਂ ਵਿੱਚ ਬਲ ਤੇ ਹਿਰਦੇ ਵਿੱਚ ਅਣਖ ਸੀ। ਉਸ ਨੇ ਸੈਨਾ ਲੈ ਕੇ ਨਿੱਕੇ ਨਿੱਕੇ ਰਜਵਾੜਿਆਂ ਨੂੰ ਫਤਿਹ ਕਰਨਾ, ਚੰਦਨਪੁਰ ਦੇ ਰਾਜ ਨੂੰ ਵਧਾਉਣਾ ਸ਼ੁਰੂ ਕਰ ਦਿੱਤਾ। ਥੋੜ੍ਹੇ ਸਾਲਾਂ ਵਿੱਚ ਇਹ ਦੂਣਾ ਰਾਜ ਵੱਧ ਗਿਆ। ਪਾਪੀ ਆਤਮਾ ਧ੍ਰਿਸ਼ਟ ਬੁੱਧੀ ਨੂੰ ਵੀ ਪਤਾ ਲੱਗਾ ਕਿ ਚੰਦਨਪੁਰ ਦੇ ਰਾਜੇ ਨੇ ਜੰਗਲ ਵਿੱਚ ਇੱਕ ਲੜਕਾ ਲਿਆ ਕੇ ਪੁੱਤਰ ਬਣਾਇਆ ਹੈ। ਉਸ ਪੁੱਤਰ ਨੇ ਰਾਜ ਨੂੰ ਵਧਾ ਦਿੱਤਾ ਹੈ। ਉਹ ਬਹੁਤ ਬਲੀ ਤੇ ਸੁੰਦਰ ਯੁਵਰਾਜ ਹੈ। ਬਹਾਨੇ ਨਾਲ ਧ੍ਰਿਸ਼ਟ ਬੁੱਧੀ ਚੰਦਨਪੁਰ ਆ ਗਿਆ। ਚੰਦਨਪੁਰ ਦੀ ਰਿਆਸਤ ਕਿਉਂਕਿ ਕੁੰਤਲਪੁਰ ਦੇ ਅਧੀਨ ਸੀ, ਉਸ ਨੂੰ ਟੈਕਸ ਦਿਆ ਕਰਦਾ ਸੀ। ਇਸ ਕਰਕੇ ਰਾਜੇ ਕੁਲਿੰਦਰ ਨੇ ਧ੍ਰਿਸ਼ਟ ਬੁੱਧੀ ਦਾ ਬਹੁਤ ਸਤਿਕਾਰ ਕੀਤਾ। ਜਿਸ ਵੇਲੇ ਚੰਦਰਹਾਸ ਧ੍ਰਿਸ਼ਟ ਬੁੱਧੀ ਦੇ ਮੱਥੇ ਲੱਗਾ ਤਾਂ ਉਸਨੇ ਨੀਝ ਲਾ ਕੇ ਪਛਾਣਨ ਦਾ ਯਤਨ ਕੀਤਾ। ਪਰਦੇ ਨਾਲ ਪਾਸੇ ਕਰਕੇ ਪੁੱਛ ਵੀ ਲਿਆ ਕਿ ਕੀ ਤੂੰ ਕਦੀ ਕੁੰਤਲਪੁਰ ਗਿਆ ਸੀ? ਭੋਲੇ ਚੰਦਰਹਾਸ ਨੇ ਸੱਚ ਦੱਸ ਦਿੱਤਾ ਕਿ ਉਹ ਸੰਤ ਮੰਡਲੀ ਕੋਲ ਰਹਿੰਦਾ ਸੀ।
ਇਹ ਸੁਣ ਕੇ ਧ੍ਰਿਸ਼ਟ ਬੁੱਧੀ ਦਾ ਪਾਪੀ ਮਨ ਕੰਬ ਗਿਆ। ਉਹ ਮਨ ਹੀ ਮਨ ਸੋਚਣ ਲੱਗਾ, ਉਹ ਇਹ ਦੁਸ਼ਟ ਬਾਲਕ ਜਲਾਦਾਂ ਕੋਲੋਂ ਬਚ ਕਿਵੇਂ ਗਿਆ? ਮੈਂ ਹੁਣ ਜ਼ਰੂਰ ਇਸ ਨੂੰ ਮਰਵਾਵਾਂਗਾ, ਇਹ ਜਿਉਂਦਾ ਨਹੀਂ ਰਹਿਣਾ ਚਾਹੀਦਾ। ਇਸ ਦੇ ਪਿੱਛੋਂ ਧ੍ਰਿਸ਼ਟ ਬੁੱਧੀ ਰਾਜਾ ਕੁਲਿੰਦਰ ਕੋਲ ਪੁੱਜਾ। ਉਸ ਨੂੰ ਇਕਾਂਤ ਵਿੱਚ ਲਿਜਾ ਕੇ ਕਹਿਣ ਲੱਗਾ, ਹੇ ਰਾਜਨ, ਆਪ ਨੇ ਬਹੁਤ ਵੱਡੇ ਉਪੱਦਰ ਕੀਤਾ ਹੈ। ਪਾਪ ਕਰਨ ਲੱਗਿਆਂ ਕੁੰਤਲਪੁਰ ਦੇ ਰਾਜੇ ਨੂੰ ਪਤਾ ਨਹੀਂ ਦਿੱਤਾ। ਉਹ ਪਾਪ ਜਾਂ ਦੋਸ਼ ਇਹ ਹੈ ਕਿ ਅਵਾਰਾ ਲੜਕਾ ਜੰਗਲ ਵਿੱਚੋਂ ਲਿਆ ਕੇ ਪੁੱਤਰ ਬਣਾ ਲਿਆ। ਇਹ ਵੀ ਪਤਾ ਨਹੀਂ ਉਹ ਕਿਸ ਨੀਚ ਜਾਤੀ ਦਾ ਬਾਲਕ ਸੀ। ਹੁਣ ਇਹ ਰਾਜ ਦਾ ਮਾਲਕ ਬਣੇਗਾ। ਰਾਜੇ ਕੁੰਤਲਪੁਰ ਨੇ ਅਸਲ ਵਿੱਚ ਮੈਨੂੰ ਗੁਪਤ ਰੂਪ ਤੇ ਇਸੇ ਪੜਤਾਲ ਵਾਸਤੇ ਭੇਜਿਆ ਹੈ, ਪਰ ਮੈਂ ਆਪ ਦਾ ਹਿਤੂ ਹਾਂ। ਮੈਂ ਨਹੀਂ ਚਾਹੁੰਦਾ ਮੇਰੇ ਰਾਹੀਂ ਆਪ ਦਾ ਦਿਲ ਦੁਖੇ। ਮੈਂ ਇਹ ਭੇਦ ਗੁਪਤ ਰੱਖਦਾ ਹਾਂ। ਆਪ ਇਸ ਯੁਵਰਾਜ ਨੂੰ ਕੁੰਤਲਪੁਰ ਭੇਜੋ, ਇਸ ਦੀ ਨੁਹਾਰ ਚੰਗੀ ਹੈ, ਦੇਖ ਕੇ ਰਾਜੇ ਨੂੰ ਭਰੋਸਾ ਹੋ ਜਾਵੇਗਾ ਕਿ ਸ਼ਾਇਦ ਇਹ ਲੜਕਾ ਕੋਈ ਰਾਜਕੁਮਾਰ ਹੀ ਸੀ। ਨਾਲੇ ਯੁਵਰਾਜ ਸਿਆਣਾ ਹੈ, ਆਪੇ ਹੀ ਰਾਜੇ ਨੂੰ ਸਮਝਾ ਦੇਵੇਗਾ, ਇਸ ਵਿੱਚ ਹਰਜ ਕੋਈ ਨਹੀਂ। ਜ਼ਰੂਰ ਭੇਜ ਦਿੰਦੇ ਹਾਂ। ਮੈਂ ਤਾਂ ਆਪਣੇ ਵੱਲੋਂ ਆਪਣੇ ਵੱਲੋਂ ਕੁਝ ਕੀਤਾ ਸੋਚ ਸਮਝ ਕੇ ਕੀਤਾ, ਰਾਜ ਤੇ ਪਰਜਾ ਦੇ ਲਾਭ ਹਿੱਤ ਕੀਤਾ ਹੈ।
ਮੈਂ ਜੋ ਕੁਝ ਜੋ ਕੁਝ।
ਮੇਰੀ ਨਿੱਜੀ ਤਾਂ ਕੋਈ ਕਾਮਨਾ ਨਹੀਂ। ਯੁਵਰਾਜ ਜਾਪਦਾ ਤਾਂ ਸੋਲਾਂ ਆਨੇ ਰਾਜਕੁਮਾਰ ਹੀ ਹੈ। ਧ੍ਰਿਸ਼ਟ ਬੁੱਧੀ ਨੇ ਕੁਲਿੰਦਰ ਕੋਲੋਂ ਪੁੱਛ ਕੇ ਚੰਦਰਹਾਸ ਨੂੰ ਕੁੰਤਲਪੁਰ ਜਾਣ ਵਾਸਤੇ ਤਿਆਰ ਕਰ ਲਿਆ। ਜਵਾਨ ਭੈ ਰਹਿਤ ਹੁੰਦੇ ਨੇ, ਉਹ ਡਰ ਫਿਕਰ ਹਿਰਦੇ ਵਿੱਚ ਨਹੀਂ ਰੱਖਦੇ। ਚੰਦਰਹਾਸ ਨੇ ਨਿਡਰਤਾ ਨਾਲ ਧ੍ਰਿਸ਼ਟ ਬੁੱਧੀ ਨੂੰ ਉੱਤਰ ਦਿੱਤਾ, ਜਿੱਥੇ ਭੇਜੋ ਜਾਣ ਨੂੰ ਤਿਆਰ ਹਾਂ, ਮੇਰੇ ਠਾਕੁਰ ਮੇਰੇ ਨਾਲ ਹੈ, ਮੈਨੂੰ ਕੋਈ ਚਿੰਤਾ ਨਹੀਂ। ਧ੍ਰਿਸ਼ਟ ਬੁੱਧੀ ਬੋਲਿਆ, ਬੇਟਾ, ਤੁਸੀਂ ਕੁੰਤਲਪੁਰ ਦੇ ਰਾਜੇ ਨੂੰ ਮਿਲਣਾ ਹੈ, ਪਹਿਲਾਂ ਮੇਰੇ ਬੇਟੇ ਮਦਨ ਨੂੰ ਮਿਲਣਾ ਹੈ। ਮਦਨ ਫਿਰ ਤੈਨੂੰ ਰਾਜਾ ਜੀ ਕੋਲ ਲੈ ਜਾਵੇਗਾ। ਰਾਜਾ ਜੀ ਜੋ ਪੁੱਛਣਗੇ ਤੁਸੀਂ ਉਹਨਾਂ ਨੂੰ ਯੋਗ ਉੱਤਰ ਦੇ ਕੇ ਆ ਜਾਣਾ। ਰਾਜਾ ਜੀ ਦੀ ਇੱਛਾ ਹੈ ਆਪ ਨੂੰ ਮਿਲਣ ਦੀ। ਇਹ ਆਖਣ ਪਿੱਛੋਂ ਧ੍ਰਿਸ਼ਟ ਬੁੱਧੀ ਨੇ ਇੱਕ ਪੱਤਰਕਾ ਲਿਖ ਦਿੱਤੀ। ਨਾਲ ਹੀ ਚੰਦਰਹਾਸ ਨੂੰ ਪੱਕੀ ਕੀਤੀ ਕਿ ਉਹ ਰਾਹ ਵਿੱਚ ਇਸ ਪੱਤਰਕਾ ਨੂੰ ਖੋਲ੍ਹ ਕੇ ਪੜ੍ਹੇ ਨਾ, ਪਰਾਈ ਚਿੱਠੀ ਪੜ੍ਹਨਾ ਪਾਪ ਹੈ। ਯੁਵਰਾਜ ਚੰਦਰਹਾਸ ਚਿੱਠੀ ਲੈ ਕੇ ਘੋੜੇ ਉੱਤੇ ਸਵਾਰ ਹੋ ਤੁਰ ਪਿਆ। ਸੋ ਸਿਆਣੇ ਕਹਿੰਦੇ ਹਨ ਨਾ ਕਿ ਮਨੁੱਖ ਜੋ ਕੁਝ ਕਰਨਾ ਲੋਚਦਾ ਹੈ ਉਹ ਕੁਝ ਹੁੰਦਾ ਨਹੀਂ। ਲਾਲਚੀ ਮਨੁੱਖ ਤਾਂ ਇੱਕ ਰਾਤ ਵਿੱਚ ਹੀ ਸਾਰਾ ਨਗਰ ਮਾਰ ਕੇ ਨਗਰ ਦੇ ਧਨ ਸੰਪਤੀ ਹੜਪ ਕਰਨਾ ਚਾਹੁੰਦਾ ਹੈ, ਪਰ ਇਸ ਤਰ੍ਹਾਂ ਹੁੰਦਾ ਨਹੀਂ, ਕਿਉਂਕਿ ਪ੍ਰਭੂ ਦੀ ਮਰਜ਼ੀ ਹੋਰ ਕੁਝ ਹੁੰਦੀ ਹੈ। ਹੁੰਦਾ ਉਹ ਕੁਝ ਹੈ ਜੋ ਅਕਾਲ ਪੁਰਖ ਨੂੰ ਮਨਜ਼ੂਰ ਹੋਵੇ। ਜੇ ਬੰਦੇ ਦੇ ਹੱਥ ਵੱਸ ਇਹ ਖੇਡ ਹੋਵੇ ਤਾਂ ਬੰਦਰ ਦੀ ਤਰ੍ਹਾਂ ਪਤਾ ਨਹੀਂ ਕਿੰਨੇ ਘਰ ਰੋਜ਼ ਦੇ ਉਜਾੜੇ। ਧ੍ਰਿਸ਼ਟ ਬੁੱਧੀ ਚੰਦਰਹਾਸ ਨੂੰ ਹਰ ਕੀਮਤ ਉੱਤੇ ਖਤਮ ਕਰਨਾ ਚਾਹੁੰਦਾ ਸੀ। ਜ਼ਬਾਨੋਂ ਮਿੱਠਾ ਤੇ ਆਤਮਾ ਦਾ ਕੌੜਾ ਤੇ ਪਾਪੀ ਸੀ। ਉਸ ਨੇ ਗੁਪਤ ਢੰਗ ਨਾਲ ਪੁੱਤਰ ਮਦਨ ਵੱਲ ਚਿੱਠੀ ਲਿਖੀ ਕਿ ਇਸ ਗੱਭਰੂ ਨੂੰ ਬਿਖ ਦੇ ਕੇ ਮਾਰ ਦਿਓ ਤਾਂ ਮੇਰੇ ਹਿਰਦੇ ਨੂੰ ਠੰਡ ਪੈ ਜਾਵੇਗੀ। ਜਵਾਨੀ ਵਿੱਚ ਮਖਮੂਰ ਚੰਦਰਹਾਸ ਨੇ ਚਿੱਠੀ ਨਹੀਂ ਖੋਲ੍ਹੀ, ਘੋੜੇ ਨੂੰ ਭਜਾਈ ਕੁੰਤਲਪੁਰ ਦਾ ਪੰਧ ਮੁਕਾਈ ਗਿਆ। ਜੇ ਥੋੜ੍ਹਾ ਜਿਹਾ ਦਿਨ ਰਹਿੰਦਾ ਸੀ ਕਿ ਕੁੰਤਲਪੁਰ ਦੇ ਸ਼ਾਹੀ ਬਾਗ ਕੋਲ ਪਹੁੰਚਿਆ।
ਸਰੋਵਰ ਦੇ ਕਿਨਾਰੇ ਘੋੜੇ ਨੂੰ ਬੰਨ੍ਹਿਆ ਤੇ ਥਕੇਵਾਂ ਲਾਹੁਣ ਵਾਸਤੇ ਇੱਕ ਸੰਗਮਰਮਰ ਦੀ ਸਿਲਾ ਉੱਤੇ ਲੇਟ ਗਿਆ। ਰਾਤ ਦਾ ਥਕੇਵਾਂ ਸੀ, ਨੀਂਦ ਆ ਗਈ, ਘੂਕ ਸੌਂ ਗਿਆ। ਉਧਰੋਂ ਰਾਜੇ ਦੀ ਲੜਕੀ ਚੰਪਕ ਮਾਲਿਨੀ ਤੇ ਵਜ਼ੀਰ ਧ੍ਰਿਸ਼ਟ ਬੁੱਧੀ ਦੀ ਲੜਕੀ ਬਿਖਿਆ ਸਖੀਆਂ ਸਮੇਤ ਸ਼ਾਮ ਵੇਲੇ ਬਾਗ ਦੀ ਸੈਰ ਕਰਨ ਆ ਨਿਕਲੀਆਂ। ਚੰਚਲ ਮਨ ਸੁੰਦਰ ਰਾਜਕੁਮਾਰੀਆਂ ਹੱਸਦੀਆਂ ਖੇਡਦੀਆਂ ਹੋਈਆਂ ਉਸ ਸਰੋਵਰ ਦੇ ਕਿਨਾਰੇ ਪੁੱਜ ਗਈਆਂ। ਉਹਨਾਂ ਨੇ ਚੰਦਰਹਾਸ ਨੂੰ ਸੁੱਤਿਆਂ ਦੇਖਿਆ। ਮਨ ਹੀ ਮਨ ਕੁਝ ਨਾ ਸੋਚਦੀਆਂ ਹੋਈਆਂ ਯੁਵਰਾਜ ਵੱਲ ਤੱਕਦੀਆਂ ਰਹੀਆਂ। ਉਹਨਾਂ ਦਾ ਦਿਲ ਸੁੱਤੇ ਨੂੰ ਜਗਾਉਣ ਨੂੰ ਵੀ ਨਹੀਂ ਸੀ ਕਰਦਾ। ਰਾਜ ਕੰਨਿਆ ਤਾਂ ਅੱਗੇ ਲੰਘ ਗਈ, ਪਰ ਬਿਖਿਆ ਦੇ ਪੈਰ ਨਾ ਹਿੱਲੇ। ਉਹ ਅੱਖਾਂ ਰਾਹੀਂ ਉਸ ਦੀ ਸੂਰਤ ਨੂੰ ਤੱਕਦੀ ਹੀ ਰਹੀ। ਰਾਜਕੁਮਾਰ ਦੇ ਰੂਪ ਨੂੰ ਮਾਣ ਲੈਣਾ ਉਸ ਨੂੰ ਚੰਗਾ ਲੱਗ ਰਿਹਾ ਸੀ। ਦੇਖਦਿਆਂ ਦੇਖਦਿਆਂ ਉਸ ਦੀ ਨਿਗਾਹ ਯੁਵਰਾਜ ਦੀ ਪੱਗ ਵਿੱਚ ਟੰਗੀ ਚਿੱਠੀ ਵੱਲ ਪਈ। ਚੰਚਲ ਮਨ ਵਾਲੀ ਬਿਖਿਆ ਨੇ ਮਲਕੜੇ ਜਿਹੇ ਚਿੱਠੀ ਖਿੱਚ ਲਈ। ਉਸ ਨੂੰ ਪੜ੍ਹਿਆ, ਪੜ੍ਹ ਕੇ ਹੈਰਾਨ ਹੋਈ। ਉਹ ਚਿੱਠੀ ਉਸ ਦੇ ਬਾਪ ਦੀ ਲਿਖਤ ਸੀ ਤੇ ਉਸ ਦੇ ਭਰਾ ਮਦਨ ਨੂੰ ਭੇਜੀ ਹੋਈ ਸੀ, ਪਰ ਜੋ ਕੁਝ ਲਿਖਿਆ ਸੀ ਉਹ ਬਹੁਤ ਬੁਰਾ ਸੀ। ਉਸ ਨੇ ਪੜ੍ਹਿਆ, ਇੱਕ ਵਾਰ ਨਹੀਂ ਸਗੋਂ ਕਈ ਵਾਰ ਪੜ੍ਹਿਆ। ਲਿਖਿਆ ਸੀ, ਮਦਨ, ਇਸ ਨੂੰ ਬਿਖ ਦੇ ਦੇਣੀ, ਮੇਰੀ ਆਤਮਾ ਸ਼ਾਂਤ ਹੋ ਜਾਵੇਗੀ, ਮੈਂ ਤੇਰਾ ਬਾਪ ਹਾਂ। ਬਿਖਿਆ ਸੋਚਣ ਲੱਗੀ ਕਿ ਮੇਰੇ ਬਾਪ ਦਾ ਤੇ ਇਸ ਯੁਵਰਾਜ ਦਾ ਕੀ ਵੈਰ ਹੋਇਆ ਜੋ ਇਸ ਨੂੰ ਮਰਵਾਉਣਾ ਚਾਹੁੰਦਾ ਹੈ। ਨਹੀਂ, ਮੈਂ ਨਹੀਂ ਮਰਨ ਦੇਵਾਂਗੀ, ਇਹ ਮੇਰਾ ਪਤੀ ਬਣਨ ਯੋਗ ਹੈ, ਮੈਂ ਇਸ ਨਾਲ ਵਿਆਹ ਕਰਵਾਵਾਂਗੀ। ਇਹ ਆਖ ਕੇ ਬਿਖਿਆ ਨੇ ਅੱਖਾਂ ਵਿੱਚ ਪਾਏ ਕੱਜਲ ਨਾਲ ਚਿੱਠੀ ਦਾ ਸੁਧਾਰ ਕਰ ਦਿੱਤਾ। ਜਿੱਥੇ ਬਿਖ ਲਿਖਿਆ ਸੀ ਉਸ ਨੂੰ ਯਈਆ ਜੋੜ ਕੇ ਬਿਖਿਆ ਬਣਾ ਦਿੱਤਾ ਤੇ ਜਿੱਥੇ ਚੰਦਰਹਾਸ ਸੁੱਤਾ ਸੀ ਪੱਗ ਵਿੱਚ ਉਸ ਚਿੱਠੀ ਨੂੰ ਟੰਗ ਦਿੱਤਾ। ਚਿੱਠੀ ਮੁੜ ਟੰਗ ਕੇ ਉਹ ਕਦਮ ਪਿੱਛੇ ਪੁੱਟਣ ਹੀ ਲੱਗੀ ਕਿ ਯੁਵਰਾਜ ਚੰਦਰਹਾਸ ਦੇ ਨੈਣ ਖੁੱਲ੍ਹ ਗਏ। ਉਸਨੇ ਬਿਖਿਆ ਨੂੰ ਦੇਖ ਲਿਆ। ਦੇਖਦੇ ਸਾਰ ਉੱਠ ਕੇ ਬਹਿ ਗਿਆ, ਨਿਗਾਹ ਭਰ ਕੇ ਤੱਕਿਆ। ਉਹ ਤੱਕਣੀ ਕੀ ਸੀ, ਅਸਲੀ ਪਿਆਰ ਦੀ ਗੰਢ ਸੀ ਜੋ ਭੀੜੀ ਪੈ ਗਈ। ਮੈਂ ਪੁੱਛ ਸਕਦੀ ਹਾਂ ਯੁਵਰਾਜ ਕਿੱਥੋਂ ਆਏ ਨੇ? ਬਿਖਿਆ ਨੇ ਸ਼ਰਮਾਂਦੇ ਨੈਣਾਂ ਤੇ ਥਰਥਰਾਂਦੇ ਬੁੱਲ੍ਹਾਂ ਹੇਠ ਨੱਪਦੇ ਹੋਏ ਪੁੱਛਿਆ। ਚੰਦਰਪੁਰ ਤੋਂ ਆਇਆ ਹਾਂ, ਇਥੋਂ ਦੇ ਵਜ਼ੀਰ ਦੇ ਲੜਕੇ ਮਦਨ ਨੂੰ ਮਿਲਣਾ ਹੈ। ਚੰਦਰਪੁਰ ਰਾਜ ਦਾ ਯੁਵਰਾਜ ਹਾਂ। ਤੇ ਆਪ ਕੌਣ ਹੋ? ਚੰਦਰਹਾਸ ਨੇ ਉੱਤਰ ਦਿੱਤਾ ਤੇ ਸਵਾਲ ਵੀ ਪੁੱਛਿਆ। ਮੈਂ ਮੈਂ ਮਦਨ ਦੀ ਭੈਣ ਬਿਖਿਆ ਹਾਂ। ਇਹ ਆਖ ਕੇ ਬਿਖਿਆ ਉੱਥੋਂ ਦੌੜ ਗਈ। ਚੰਦਰਹਾਸ ਦੇਖਦਾ ਹੀ ਰਹਿ ਗਿਆ। ਚੰਦਰਹਾਸ ਉੱਠਿਆ, ਘੋੜੇ ਉੱਤੇ ਸਵਾਰ ਹੋਇਆ ਤੇ ਰਾਜ ਮਹਿਲ ਵਿੱਚ ਪੁੱਜ ਕੇ ਮਦਨ ਨੂੰ ਮਿਲਿਆ। ਮਦਨ ਨੂੰ ਜਦੋਂ ਚੰਦਰਹਾਸ ਨੇ ਚਿੱਠੀ ਦਿੱਤੀ ਨਾ, ਮਦਨ ਨੂੰ ਖੁਸ਼ੀਆਂ ਚੜ੍ਹ ਗਈਆਂ। ਉਸ ਨੇ ਬਿਖਿਆ ਭੈਣ ਦੀ ਸ਼ਾਦੀ ਚੰਦਰਹਾਸ ਨਾਲ ਕਰਨ ਦੀ ਤਿਆਰੀ ਉਸੇ ਘੜੀ ਸ਼ੁਰੂ ਕਰ ਦਿੱਤੀ। ਰਾਤੋਂ ਰਾਤ ਸਾਰਾ ਪ੍ਰਬੰਧ ਹੋ ਗਿਆ ਤੇ ਦਿਨ ਚੜ੍ਹਦੇ ਨੂੰ ਚੰਦਰਹਾਸ ਤੇ ਬਿਖਿਆ ਦੀ ਸ਼ਾਦੀ ਹੋ ਗਈ। ਰਾਜ ਮਹਿਲ ਵਿੱਚ ਖੁਸ਼ੀਆਂ ਕਰਨ ਲੱਗੇ। ਹੋਣੀ ਨੇ ਕੁਝ ਦਾ ਕੁਝ ਕਰ ਦਿੱਤਾ। ਮਰਨ ਆਇਆ ਚੰਦਰਹਾਸ ਵਿਆਹਿਆ ਗਿਆ। ਹੋਣੀ ਨੇ ਕੀ ਕੀਤਾ? ਚੰਦਰਹਾਸ ਦੀ ਥਾਂ ਮਦਨ ਦੀ ਮੌਤ। ਤੀਸਰੇ ਦਿਨ ਪਿੱਛੋਂ ਧ੍ਰਿਸ਼ਟ ਬੁੱਧੀ ਕੁੰਤਲਪੁਰ ਆ ਗਿਆ। ਅਜੇ ਉਹ ਸ਼ਹਿਰੋਂ ਬਾਹਰ ਹੀ ਸੀ ਕਿ ਲੋਕਾਂ ਨੇ ਵਧਾਈਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਕਿ ਆਪ ਦੀ ਸੁਪੁੱਤਰੀ ਦੀ ਸ਼ਾਦੀ ਹੋ ਗਈ ਤੇ ਆਪ ਪਹੁੰਚੇ ਹੀ ਨਹੀਂ। ਵਰ ਬਹੁਤ ਚੰਗਾ ਹੈ। ਜਦੋਂ ਘਰ ਪੁੱਜਾ ਤਾਂ ਚੰਦਰਹਾਸ ਨੂੰ ਘਰ ਦਾ ਮਾਲਕ ਬਣਿਆ ਹੋਇਆ ਦੇਖਿਆ। ਰੰਗੀਲੇ ਪਲੰਘ ਉੱਤੇ ਮਖਮਲੀ ਬਿਸਤਰੇ ਉੱਤੇ ਬੈਠਾ ਬਿਖਿਆ ਨਾਲ ਕਲੋਲ ਕਰ ਰਿਹਾ ਸੀ। ਉਸ ਨੇ ਧ੍ਰਿਸ਼ਟ ਬੁੱਧੀ ਨੂੰ ਸਹੁਰਾ ਸਮਝ ਕੇ ਮੱਥਾ ਟੇਕਿਆ। ਪਾਪੀ ਆਤਮਾ ਨੇ ਦਿਲ ਦੀ ਗੱਲ ਪ੍ਰਗਟ ਨਹੀਂ ਕੀਤੀ, ਕਿਸੇ ਘਰ ਵਾਲੇ ਨੂੰ ਮਾੜਾ ਚੰਗਾ ਕੁਝ ਨਾ ਕਿਹਾ, ਪਰ ਚੰਦਰਹਾਸ ਨੂੰ ਮਾਰਨ ਦੀ ਵਿਉਂਤ ਜ਼ਰੂਰ ਸੋਚ ਲਈ। ਇਹ ਵੀ ਨਾ ਸੋਚਿਆ ਕਿ ਮੇਰੀ ਧੀ ਵਿਧਵਾ ਹੋ ਜਾਏਗੀ।
ਉਸ ਸਿਰ ਰਾਜਾ ਬਣਨ ਦਾ ਭੂਤ ਸਵਾਰ ਹੋਇਆ ਪਿਆ ਸੀ। ਸੰਤਾਂ ਦੇ ਬਚਨ ਉਸ ਦੇ ਕੰਨਾਂ ਵਿੱਚ ਗੂੰਜ ਰਹੇ ਸਨ। ਉਸ ਦਾ ਜਵਾਈ ਤਾਂ ਬਣ ਗਿਆ, ਹੁਣ ਤਾਂ ਰਾਜ ਤਿਲਕ ਦੀ ਢਿੱਲ ਸੀ। ਧ੍ਰਿਸ਼ਟ ਬੁੱਧੀ ਜਲਾਦਾਂ ਕੋਲ ਗਿਆ। ਉਹਨਾਂ ਨੂੰ ਕਿਹਾ ਕਿ ਇੱਕ ਹਜ਼ਾਰ ਮੋਹਰਾਂ ਇਨਾਮ ਦੇਵਾਂਗਾ ਜੇ ਇੱਕ ਆਦਮੀ ਨੂੰ ਕਤਲ ਕਰ ਦਿਓ। ਉਹ ਆਦਮੀ ਭਵਾਨੀ ਦੇ ਮੰਦਰ ਸ਼ਾਮਾਂ ਨੂੰ ਪੂਜਾ ਕਰਨ ਦੀ ਸਮੱਗਰੀ ਲੈ ਕੇ ਪਹੁੰਚੇਗਾ। ਬਿਨਾਂ ਕਿਸੇ ਪੁੱਛ ਗਿੱਛ ਦੇ ਉਸ ਨੂੰ ਕਤਲ ਕਰ ਦੇਣਾ ਤੇ ਆ ਕੇ ਇਨਾਮ ਲੈ ਲੈਣਾ। ਜਲਾਦਾਂ ਨੇ ਪੰਜ ਸੌ ਮੋਹਰਾਂ ਪਹਿਲਾਂ ਵਸੂਲ ਕਰ ਲਈਆਂ। ਭਵਾਨੀ ਦੇ ਮੰਦਰ ਪਹੁੰਚ ਕੇ ਆਦਮੀ ਦੀ ਉਡੀਕ ਕਰਨ ਲੱਗੇ। ਦੂਸਰੇ ਪਾਸੇ ਧ੍ਰਿਸ਼ਟ ਬੁੱਧੀ ਚੰਦਰਹਾਸ ਨੂੰ ਆਖਣ ਲੱਗਾ, ਪੁੱਤਰ, ਸਾਡੀ ਰੀਤ ਹੈ, ਸਾਡਾ ਜਵਾਈ ਇਕੱਲਾ ਸ਼ਾਮ ਨੂੰ ਭਵਾਨੀ ਦੀ ਪੂਜਾ ਕਰਨ ਵਾਸਤੇ ਉੱਥੇ ਮੰਦਰ ਵਿੱਚ ਜਾਂਦਾ ਹੈ। ਪਹਾੜੀ ਤੇ ਜੰਗਲ ਵਿੱਚ ਮੰਦਰ ਹੈ। ਅੱਜ ਸਮੱਗਰੀ ਲੈ ਕੇ ਮੰਦਰੋਂ ਹੋ ਕੇ ਆ। ਚੰਦਰਹਾਸ ਨੇ ਕੋਈ ਸ਼ੱਕ ਨਹੀਂ ਕੀਤਾ। ਉਸ ਨੇ ਦੋਵੇਂ ਹੱਥ ਜੋੜ ਕੇ ਉੱਤਰ ਦਿੱਤਾ, ਸਤ ਬਚਨ ਜੀ, ਮੈਂ ਅੱਜ ਸ਼ਾਮ ਨੂੰ ਮੰਦਰੋਂ ਹੋ ਆਵਾਂਗਾ। ਚੰਦਰਹਾਸ ਨੇ ਧ੍ਰਿਸ਼ਟ ਬੁੱਧੀ ਦੇ ਬਚਨਾਂ ਨੂੰ ਵਿਖਿਆ ਅੱਗੇ ਵੀ ਪ੍ਰਗਟ ਨਹੀਂ ਕੀਤਾ। ਸਮੱਗਰੀ ਮੰਗਵਾ ਕੇ ਭਵਾਨੀ ਮੰਦਰ ਨੂੰ ਜਾਣ ਦੀ ਤਿਆਰੀ ਕਰਨ ਲੱਗਾ। ਸ਼ਾਮਾਂ ਪੈਣ ਵਿੱਚ ਥੋੜਾ ਜਿਹਾ ਵਕਤ ਸੀ ਕਿ ਰਾਜ ਮਹਿਲ ਵਿੱਚੋਂ ਤੁਰਿਆ। ਅਜੇ ਥੋੜੀ ਦੂਰ ਹੀ ਗਿਆ ਸੀ ਕਿ ਉਸ ਦਾ ਸਾਲਾ ਮਦਨ ਉਸ ਨੂੰ ਮਿਲ ਪਿਆ। ਮਦਨ ਨੇ ਨੇੜੇ ਆ ਕੇ ਆਖਿਆ, ਭਾਈਆ ਜੀ, ਇਹ ਸਮੱਗਰੀ ਮੈਨੂੰ ਦੇ ਦਿਓ, ਮੈਂ ਭਵਾਨੀ ਦੇ ਮੰਦਰੋਂ ਹੋ ਆਉਂਦਾ ਹਾਂ, ਤੁਹਾਨੂੰ ਰਾਜਾ ਸਾਹਿਬ ਬੁਲਾਉਂਦੇ ਹਨ। ਇਸੇ ਵੇਲੇ ਉਹਨਾਂ ਕੋਲ ਪਹੁੰਚ ਜਾਵੋ, ਉਹ ਆਪ ਨੂੰ ਬੈਠੇ ਉਡੀਕ ਰਹੇ ਨੇ, ਕੋਈ ਜ਼ਰੂਰੀ ਕੰਮ ਹੈ। ਇਹ ਆਖ ਕੇ ਮਦਨ ਨੇ ਚੰਦਰਹਾਸ ਕੋਲੋਂ ਸਮੱਗਰੀ ਆਪ ਫੜ ਲਈ ਤੇ ਚੰਦਰਹਾਸ ਨੂੰ ਰਾਜ ਮਹਿਲ ਵੱਲ ਤੋਰ ਦਿੱਤਾ। ਮਦਨ ਭਵਾਨੀ ਦੇ ਮੰਦਰ ਪੁੱਜਾ, ਦੇਵੀ ਦੇ ਚਰਨਾਂ ਵਿੱਚ ਸਮੱਗਰੀ ਚੜਾਉਣ ਲੱਗਾ ਤਾਂ ਲੁਕੇ ਹੋਏ ਜਲਾਦਾਂ ਨੇ ਛੇਤੀ ਨਾਲ ਨਿਕਲ ਕੇ ਉਸ ਦਾ ਸਿਰ ਵੱਢ ਸੁੱਟਿਆ, ਧੜ ਦੇ ਚਾਰ ਟੁਕੜੇ ਕਰ ਦਿੱਤੇ। ਟੁਕੜਿਆਂ ਨੂੰ ਮੰਦਰ ਤੋਂ ਬਾਹਰ ਸੁੱਟ ਕੇ ਜਲਾਦ ਸ਼ਹਿਰ ਨੂੰ ਤੁਰ ਆਏ। ਉਹਨਾਂ ਨੂੰ ਖੁਸ਼ੀ ਹੋਈ ਕਿ ਧ੍ਰਿਸ਼ਟ ਬੁੱਧੀ ਕੋਲੋਂ ਰਹਿੰਦੀਆਂ ਪੰਜ ਸੌ ਮੋਹਰਾਂ ਵੀ ਇਨਾਮ ਵਜੋਂ ਵਸੂਲ ਕਰਨਗੇ। ਹੁਣ ਭਾਗਾਂ ਦੀ ਖੇਡ ਐਸੀ ਸੀ ਕਿ ਵਜ਼ੀਰ ਜਿਉਂ-ਜਿਉਂ ਚੰਦਰਹਾਸ ਨਾਲ ਗੁਪਤ ਢੰਗ ਨਾਲ ਦੁਸ਼ਮਣੀ ਕਰੀ ਜਾਂਦਾ ਸੀ, ਤਿਉਂ-ਤਿਉਂ ਚੰਦਰਹਾਸ ਦੀ ਕਿਸਮਤ ਦਾ ਸਿਤਾਰਾ ਚਮਕਦਾ ਆਉਂਦਾ ਸੀ। ਚੰਦਰਹਾਸ ਅਜੇ ਰਾਜੇ ਕੋਲ ਪੁੱਜਾ। ਰਾਜੇ ਨੇ ਪਿਆਰ ਕਰਕੇ ਹਲੀਮੀ ਨਾਲ ਆਖਿਆ, ਪੁੱਤਰ ਚੰਦਰਹਾਸ, ਮੈਨੂੰ ਬਹੁਤ ਖੁਸ਼ੀ ਹੈ ਕਿ ਭਗਵਾਨ ਨੇ ਆਪਣੇ ਆਪ ਹੀ ਤੈਨੂੰ ਸਾਡੇ ਸ਼ਹਿਰ ਭੇਜ ਦਿੱਤਾ। ਮੇਰੀ ਬੇਟੀ ਜਵਾਨ ਹੈ, ਮੈਨੂੰ ਰਾਤ ਦਿਨ ਚਿੰਤਾ ਸੀ ਕਿ ਇਸ ਵਾਸਤੇ ਕੋਈ ਯੋਗ ਵਰ ਟੋਲਾਂ। ਭਗਵਾਨ ਦੀ ਕਿਰਪਾ ਨਾਲ ਆਪ ਰਿਆਸਤ ਵਿੱਚ ਆ ਗਏ। ਮੈਂ ਪੰਡਤ ਨੂੰ ਸੱਦ ਭੇਜਿਆ, ਵਜ਼ੀਰ ਸਾਹਿਬ ਵੀ ਆ ਰਹੇ ਹਨ। ਰਾਜਕੁਮਾਰੀ ਨਾਲ ਆਪ ਦਾ ਵਿਆਹ ਕੀਤਾ ਜਾਣਾ ਹੈ। ਮੈਂ ਕਿਉਂਕਿ ਬੁੱਢਾ ਹਾਂ, ਰਾਜ ਕਾਜ ਮੈਥੋਂ ਹੁੰਦਾ ਨਹੀਂ, ਦੂਸਰਾ ਮੈਂ ਸੰਨਿਆਸ ਧਾਰਨ ਕਰਨਾ ਚਾਹੁੰਦਾ ਹਾਂ, ਇਸ ਵਾਸਤੇ ਰਾਜ ਤਿਲਕ ਵੀ ਆਪ ਨੂੰ ਦੇ ਦਿੱਤਾ ਜਾਵੇਗਾ। ਸਵੇਰ ਤੋਂ ਤੁਸੀਂ ਰਾਜ ਦੇ ਮਾਲਕ ਹੋ ਗਏ ਹੋ। ਰਾਜਾ ਕਹਿ ਹੀ ਰਿਹਾ ਸੀ ਕਿ ਰਾਜੇ ਦਾ ਗੁਰੂ ਆ ਗਿਆ। ਗੁਰੂ ਦੇ ਪਿੱਛੇ ਵਜ਼ੀਰ ਧ੍ਰਿਸ਼ਟ ਬੁੱਧੀ ਜੀ ਵੀ ਹਲੂਣੇ ਖਾਂਦੇ ਆ ਪੁੱਜੇ। ਚੰਦਰਹਾਸ ਨੂੰ ਰਾਜੇ ਦੇ ਗੋਡੇ ਕੋਲ ਬੈਠਾ ਦੇਖ ਕੇ ਹੈਰਾਨ ਹੋਏ। ਉਹਦੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ ਕਿ ਇਹ ਕੀ ਬਣਿਆ, ਮੈਂ ਤਾਂ ਇਸ ਨੂੰ ਭਵਾਨੀ ਦੇ ਮੰਦਰ ਭੇਜਿਆ ਸੀ। ਮਦਨ ਨੂੰ ਦਰਬਾਰ ਵਿੱਚ ਨਾ ਦੇਖ ਕੇ ਪਾਪੀ ਦੇ ਮਨ ਨੂੰ ਧੱਕਾ ਲੱਗਾ। ਉਸ ਨੇ ਚੰਦਰਹਾਸ ਨੂੰ ਪੁੱਛਿਆ, ਬੇਟਾ ਮਦਨ ਕਿੱਥੇ ਹੈ? ਜੀ ਮਦਨ ਤਾਂ ਭਵਾਨੀ ਦੇ ਮੰਦਰ ਗਿਆ ਹੈ ਸਮੱਗਰੀ ਲੈ ਕੇ, ਉਸ ਨੇ ਮੈਨੂੰ ਇੱਧਰ ਭੇਜ ਦਿੱਤਾ ਤੇ ਆਪ ਚਲਿਆ ਗਿਆ ਹੈ।
ਹੈਂ, ਭਵਾਨੀ ਦੇ ਮੰਦਰ ਮਦਨ? ਵਜ਼ੀਰ ਪੂਰੀ ਗੱਲ ਵੀ ਨਾ ਕਰ ਸਕਿਆ ਤੇ ਸਿਰ ਤੇ ਪੈਰ ਰੱਖ ਕੇ ਰਾਜੇ ਦੀ ਹਜ਼ੂਰੀ ਵਿੱਚੋਂ ਨਿਕਲ ਗਿਆ। ਸਾਰੇ ਹੈਰਾਨ ਸਨ, ਕੁਦਰਤ ਦੇ ਰੰਗ। ਖੈਰ, ਉਸ ਦੀ ਗੈਰ ਹਾਜ਼ਰੀ ਨੂੰ ਕਿਸੇ ਨੇ ਬਹੁਤਾ ਅਨੁਭਵ ਨਾ ਕੀਤਾ। ਚੰਦਰਹਾਸ ਤੇ ਚੰਪਕ ਮਾਲਿਨੀ ਦਾ ਵਿਆਹ ਚੰਦਰਹਾਸ ਨਾਲ ਕਰਕੇ ਰਾਜੇ ਦੇ ਗੁਰੂ ਨੇ ਚੰਦਰਹਾਸ ਨੂੰ ਰਾਜ ਤਿਲਕ ਲਾ ਦਿੱਤਾ। ਖੁਸ਼ੀਆਂ ਦੇ ਵਾਜੇ ਵਜਾਏ ਗਏ। ਸਵੇਰ ਹੋਈ, ਸ਼ਹਿਰ ਤੇ ਰਾਜ ਵਿੱਚ ਢੰਡੋਰਾ ਫਿਰਾ ਦਿੱਤਾ ਕਿ ਅੱਜ ਤੋਂ ਕੁੰਤਲਪੁਰ ਤੇ ਕੁੰਤਲਪੁਰ ਦੀਆਂ ਰਿਆਸਤਾਂ ਦਾ ਰਾਜਾ ਚੰਦਰਹਾਸ ਹੈ। ਰਾਜਾ ਜੀ ਨੇ ਉਹਨਾਂ ਨੂੰ ਰਾਜ ਤਿਲਕ ਲਾ ਦਿੱਤਾ ਹੈ। ਆਪਣੀ ਪੁੱਤਰੀ ਚੰਪਕ ਮਾਲਿਨੀ ਦੀ ਸ਼ਾਦੀ ਵੀ ਚੰਦਰਹਾਸ ਨਾਲ ਕਰ ਦਿੱਤੀ ਹੈ। ਵੱਡੇ ਰਾਜਾ ਜੀ ਅੱਜ ਤੋਂ ਪ੍ਰਭੂ ਭਗਤੀ ਵਾਸ ਸੰਨਿਆਸੀ ਹੋ ਕੇ ਜੰਗਲ ਨੂੰ ਜਾ ਰਹੇ ਨੇ। ਇਹ ਢੰਡੋਰਾ ਸ਼ਹਿਰ ਵਿੱਚ ਫਿਰ ਰਿਹਾ ਸੀ ਕਿ ਰਾਜੇ ਨੂੰ ਖਬਰ ਮਿਲੀ ਕਿ ਮਦਨ ਅਤੇ ਧ੍ਰਿਸ਼ਟ ਬੁੱਧੀ ਭਵਾਨੀ ਦੇ ਮੰਦਰ ਕਤਲ ਹੋਏ ਪਏ ਨੇ। ਇਹ ਸੁਣਦੇ ਸਾਰ ਹੀ ਚੰਦਰਹਾਸ ਬਿਖਿਆ ਤੇ ਚੰਪਕ ਮਾਲਿਨੀ ਦੇ ਸਾਥ ਭਵਾਨੀ ਮੰਦਰ ਪੁੱਜੇ। ਅੱਗੇ ਸੱਚਮੁੱਚ ਦੋਹਾਂ ਦਾ ਖੂਨ ਹੋਇਆ ਪਿਆ ਸੀ। ਮਦਨ ਨੂੰ ਜੱਲਾਦਾਂ ਮਾਰ ਦਿੱਤਾ ਸੀ ਤੇ ਧ੍ਰਿਸ਼ਟ ਬੁੱਧੀ ਨੇ ਆਪ ਆਤਮਘਾਤ ਕਰ ਲਿਆ ਸੀ। ਸੋ ਇਸ ਸਾਖੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਜੋ ਦੂਸਰਿਆਂ ਦਾ ਬੁਰਾ ਸੋਚਦਾ ਹੈ, ਉਸ ਦਾ ਖੁਦ ਦਾ ਵੀ ਕਦੇ ਭਲਾ ਨਹੀਂ ਹੁੰਦਾ। ਸੋ ਇਹ ਸਾਰੀ ਜਾਣਕਾਰੀ ਸਾਨੂੰ ਚੰਦਰਹਾਸ ਦੇ ਬਾਬਤ ਪ੍ਰਾਪਤ ਹੋਈ ਹੈ। ਜੇਕਰ ਆਪ ਜੀ ਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਵਿੱਚ ਇੱਥੋਂ ਤੱਕ ਸਾਡੇ ਨਾਲ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।